video ਬਣਾ, video ਬਣਾ।
video ਬਣਾ।
ਪੱਠੇ ਪੱਠੇ ਵੱਢਦੇ ਨੇ, ਦਵਾ ਪੀਤੀ ਆਪਦੇ ਆਪ ਤੇ।
ਆਪਾਂ ਆਪਦੇ ਘਰੇ ਆ, ਆਪ ਨੂੰ ਕੀਤੀ ਜਾਵੇ।
ਪੀ ਲੈਂਦੇ। ਆ ਜਾਓ, ਆ ਜਾਓ ਇੱਧਰ, ਤੁਸੀਂ ਘਰੇ ਆ ਜਾਓ। ਹਾਂ, ਕਰਦੇ ਜੀ ਉਹਦੇ ਰੋਕਣ ਨਾ ਰੋਕਣ।
ਹਾਂ, ਸਾਨੂੰ ਕੀ ਲੋੜ ਆ, ਸਾਡੇ ਸਿਰ ਚੜ੍ਹ ਕੇ ਪੀਤੀ। ਆਹੋ, ਅਸੀਂ ਤੇ ਆਪਦਾ ਕੰਮ ਆਪਦਾ ਘਰੇ ਕਰਦੇ ਫਿਰਦੇ ਹਾਂ, ਸਾਨੂੰ ਕੀ। ਦਵਾ ਪੀਤੀ ਭਾਬੀ, ਪੱਠਿਆਂ 'ਚ ਖੜ ਕੇ ਦਵਾ।
ਤੁਹਾਨੂੰ ਪਤਾ ਹੀ ਆ, ਤੁਹਾਡੇ ਕੋਲੋਂ ਹੀ ਆਇਆ। ਆਹੋ।
ਨਹੀਂ ਭਾਬੀ, ਅਸੀਂ ਕੋ ਕਰੀਏ ਆਪਦੀ ਪੈਲੀ।
ਅਜੇ ਸਾਡੇ ਮਿਸਤਰੀ ਵਿਹੜੇ ਵੜੇ ਆ।
ਅਜੇ ਉਹ ਚਾਹ ਪੀਂਦੇ ਪਏ ਆ ਘਰੇ। ਉਹ ਘਰੇ ਕੰਮ ਕਰਦੇ ਨੇ ਸਾਨੂੰ ਸਾ- ਆਹੋ, ਇਹੀ ਤੇ ਗੱਲ ਆ, ਸਾਡੇ ਸਿਰ ਚੜ੍ਹ ਕੇ ਪੀਣੀ ਹੈ।
ਹਾਂ, ਇਹ ਚਾਹ ਪੀਂਦੇ। ਸਾਡੇ ਸਿਰ ਚੜ ਕੇ।
ਕੋਈ ਗੱਲ ਨਹੀਂ, ਜੋ ਮਰਜ਼ੀ ਖਾਈ ਜਾਓ।
ਜੋ ਮਰਜ਼ੀ ਤੂੰ ਕਰ ਲਾ। ਹਾਂ, ਆਪਦੀ ਜਾਨ ਗਵਾਉਣੀ, ਜੋ ਮਰਜ਼ੀ ਕਰ ਲਾ।
ਸਾਨੂੰ ਕੀ, ਅਸੀਂ ਆਪਦੇ ਅਸੀਂ ਆਪਦੇ ਘਰੇ ਕੰਮ ਕਰਨ ਦੇ, ਤੇਰਾ ਤਾਂ ਨਹੀਂ ਕੁਛ ਵਿਗਾੜਿਆ। ਮੈਂ ਨਾ ਵੀ ਰਜਿਸਟਰੀ, ਜੇ ਰਜਿਸਟਰੀ ਹੋਊਗੀ ਤਾਂ ਤੁਸੀਂ ਵਿਖਾ ਦਿਆ ਜੀ ਫਿਰ।
ਲੈ ਕਾਹਦੇ ਜਾਈਏ ਮਰੇ ਪਰਾਂ।
ਅਸੀਂ ਕਿਹਦੇ ਲੈ ਜਾਈਏ? ਅਸੀਂ ਆਪਦੇ ਤਾਂ
ਆਹੇ ਆ ਲੈ ਜਾ, ਇਹ ਨਖਰੇ ਕਰਦਾ ਹੁੰਦਾ, ਪੀਵੇ ਦਵਾ।
ਸਾਨੂੰ ਅਸੀਂ ਨਹੀਂ ਲੈ ਜਾ ਕੇ ਜਾ ਸਕਦੇ ਸਾਡੇ ਅੰਦਰ। ਵੀਡੀਓ ਬਣਾ।